ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੇ ਕਰੈ ਬਿਭੂਤ। ਹੇ ਜੋਗੀ, ਤੇਰੀਆਂ ਮੁੰਦਰਾਂ ਸਬਰ ਅਤੇ ਸੰਤੋਖ ਦੀਆਂ, ਤੇਰੀ ਖੱਪਰ ਤੇ ਝੋਲੀ ਮਿਹਨਤ ਤੇ ਲੱਜਾ ਦੀ, ਤੇ ਸਰੀਰ ਤੇ ਮਲਣ ਵਾਲੀ ਰਾਖ ਸੁਆਹ ਪ੍ਰਭੂ ਦੇ ਧਿਆਨ ਦੀ ਹੋਣੀ ਚਾਹੀਦੀ ਹੈ। ਤਾਂ ਹੀ ਪ੍ਰਭੂ ਨਾਲ ਮੇਲ ਸੰਭਵ ਹੈ। O Jogi, make contentment your earrings, modesty your begging bowl, and contemplation your ashes. ਖਿੰਥਾ ਕਾਲ ਖੁਆਰੀ ਕਾਇਆ, ਜੁਗਤ ਡੰਡਾ ਪਰਤੀਤ। ਹੇ ਜੋਗੀ, ਮੌਤ ਦਾ ਡਰ ਤੇਰੀ ਗੋਦੜੀ ਹੋਵੇ, ਸਰੀਰ ਨੂੰ ਵਿਸ਼ੇ ਵਿਕਾਰਾਂ ਤੋਂ ਬਚਾ ਕੇ ਰੱਖਣਾ ਤੇਰੇ ਲਈ ਜੋਗ ਦੀ ਰਹਿਤ ਮਰਿਆਦਾ ਹੋਵੇ, ਸ਼ਰਧਾ ਅਤੇ ਯਕੀਨ ਤੇਰਾ ਡੰਡਾ ਹੋਣਾ ਚਾਹੀਦਾ ਹੈ। O Jogi, make knowledge and understanding of death your caul made of patches, chastity of a virgin and staff of the ascetic your faith and trust in God. ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਸਾਰੇ ਜੀਵਾਂ ਨੂੰ ਆਪਣੇ ਸਾਥੀ ਸਮਝਣਾ ਹੀ ਆਈ ਪੰਥੀ ਹੈ। ਜੇ ਤੁਸੀਂ ਆਪਣਾ ਮਨ ਜਿੱਤ ਲਿਆ, ਵਿਸ਼ੇ ਵਿਕਾਰਾਂ ਤੇ ਕਾਬੂ ਪਾ ਲਿਆ, ਤਾਂ ਸਮਝੋ ਤੁਸੀਂ ਸਾਰੀ ਦੁਨੀਆ ਜਿੱਤ ਲਈ ਹੈ। Let universal brotherhood be your sect, and by conquering your mind, conquer the world. ਆਦੇਸ ਤਿਸੈ ਆਦੇਸ, ਉਸ ਨੂੰ ਪ੍ਰਣਾਮ ਹੈ। ਹੇ ਪ੍ਰਭੂ, ਤੈਨੂੰ ਪ੍ਰਣਾਮ ਹੈ। Hail and salutation to you, O God. ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਜੋ ਸਭ ਦਾ ਮੁੱਢ ਹੈ, ਰੰਗ ਰੂਪ ਤੋਂ ਬਿਨਾਂ ਹੈ, ਨਾ ਉਸ ਦਾ ਸ਼ੁਰੂ ਹੈ, ਨਾ ਅੰਤ ਹੈ, ਸਦਾ ਇੱਕੋ ਰਸ ਚੱਲਣ ਵਾਲਾ ਹੈ। You are primal, pure, without beginning, immortal and immutable through all ages. ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ। ਹੇ ਜੋਗੀ, ਤੇਰਾ ਭੋਜਨ ਗਿਆਨ ਹੋਣਾ ਚਾਹੀਦਾ ਹੈ, ਦਇਆ ਇਸ ਭੰਡਾਰੇ ਦੀ ਵਰਤਾਵੀ ਹੋਵੇ ਤੇ ਹਰ ਜੀਵ ਅੰਦਰ ਜਿਹੜੀ ਜੀਵਨ ਦੀ ਰੌਂ ਚੱਲ ਰਹੀ ਹੈ, ਉਹੀ ਤੇਰਾ ਸਿੰਘੀ ਨਾਦ ਹੋਣਾ ਚਾਹੀਦਾ ਹੈ। Celestial knowledge be your holy food, charity and compassion should be your storehouse, and the divine music, that which prevails in every heart, should be your conch singing Naad. O Yogi, ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ।
ਪ੍ਰਭੂ ਆਪ ਵੱਡਾ ਨਾਥ ਹੈ, ਜਿਸ ਨੇ ਸਾਰੀ ਦੁਨੀਆ ਨੂੰ ਨੱਥ ਪਾ ਕੇ ਰੱਖਿਆ ਹੋਇਆ ਹੈ। ਕਰਾਮਾਤਾਂ ਕਰਨ ਦੀ ਸ਼ਕਤੀ ਦਾ ਸਵਾਦ ਵੱਖਰਾ ਹੈ। ਇਹ ਰਿੱਧੀਆਂ ਸਿੱਧੀਆਂ ਵਿੱਚ ਵਸਿਆ ਬੰਦਾ ਆਪਣੇ ਰਾਹ ਤੋਂ ਭਟਕ ਜਾਂਦਾ ਹੈ। ਇਹ ਸਭ ਬੇਕਾਰ ਚੀਜ਼ਾਂ ਹਨ। He is Supreme Chief, Nath of all creation in the universe. The entire world is under his control and command. Magical power and wealth is different from devotion. It leads one astray. These are useless and of little significance. ਸੰਜੋਗ ਵਿਜੋਗ ਦੁਇ ਕਾਰ ਚਲਾਵਹਿ, ਲੇਖੇ ਆਵੈ ਭਾਗ। ਮੇਲ ਅਤੇ ਜੁਦਾਈ, ਦੋ ਸ਼ਕਤੀਆਂ ਸਾਰੇ ਸੰਸਾਰ ਦਾ ਕੰਮ ਚਲਾ ਰਹੀਆਂ ਹਨ। ਹਰ ਇੱਕ ਦੇ ਭਾਗਾਂ ਵਿੱਚ ਜਿਵੇਂ ਪ੍ਰਭੂ ਨੇ ਲਿਖ ਦਿੱਤਾ ਹੈ, ਇਹ ਸ਼ਕਤੀਆਂ ਉਸੇ ਪ੍ਰਕਾਰ ਕੰਮ ਕਰਦੀਆਂ ਹਨ। All things appearing in the world are carried out mostly by two forces, union or separation, or in other words, attraction or repulsion. The mortal gets his share according to his deeds. ਆਦੇਸ ਤਿਸੈ ਆਦੇਸ। ਨਮਸਕਾਰ ਹੈ ਉਸ ਨੂੰ, ਸਦਾ ਨਮਸਕਾਰ ਹੈ। Hail and salutation to you, O God. ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਜੋ ਸਭ ਦਾ ਆਰੰਭ ਹੈ, ਨਾ ਰੂਪ ਹੈ, ਨਾ ਰੰਗ ਹੈ, ਨਾ ਆਦਿ ਹੈ, ਨਾ ਅੰਤ ਹੈ, ਸਦਾ ਇੱਕ ਰਸ ਬੇਅੰਤ ਹੈ। You are primitive chief of the stage. You are pure, immortal, without beginning, without end, and alike through all ages. ਏਕਾ ਮਾਈ ਜੁਗਤਿ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰੀ, ਇਕ ਭੰਡਾਰੀ, ਇਕ ਲਾਏ ਦੀ ਬਾਣ। ਇੱਕ ਬ੍ਰਹਮ ਦੇ ਸੰਜੋਗ ਨਾਲ ਜਦ ਮਾਇਆ ਪ੍ਰਸੂਤ ਹੋਈ, ਤਦ ਉਸ ਤੋਂ ਤਿੰਨ ਚੇਲੇ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਪ੍ਰਗਟ ਹੋਏ। ਇੱਕ ਚੇਲਾ ਸੰਸਾਰੀ ਸੰਸਾਰ ਨੂੰ ਪੈਦਾ ਕਰਨ ਵਾਲਾ ਹੈ, ਇੱਕ ਭੰਡਾਰੀ ਜੀਵਾਂ ਨੂੰ ਖਾਣ ਪੀਣ ਦੇਣ ਵਾਲਾ ਹੈ ਅਤੇ ਇੱਕ ਚੇਲਾ ਮੌਤ ਦੀ ਕਚਹਿਰੀ ਲਾਉਣ ਵਾਲਾ ਹੈ। Maya, the goddess of worldliness, bore three sons or disciples. One is Brahma, the maker, second is Vishnu, the sustainer, and third Shiva, the destroyer, who decides the fate of the mortals. ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ।
ਜਿਵੇਂ ਵਾਹਿਗੁਰੂ ਜੀ ਨੂੰ ਚੰਗਾ ਲੱਗਦਾ ਹੈ, ਉਸੇ ਤਰ੍ਹਾਂ ਇਹਨਾਂ ਤਿੰਨਾਂ ਨੂੰ ਚਲਾਉਂਦੇ ਹਨ। ਅਸਲ ਵਿੱਚ ਇਹਨਾਂ ਤਿੰਨਾਂ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਦੇ ਹੱਥ ਕੁਝ ਨਹੀਂ ਹੈ। ਜਿਸ ਤਰ੍ਹਾਂ ਪ੍ਰਭੂ ਨੂੰ ਭਾਉਂਦਾ ਹੈ, ਉਹ ਉਸੇ ਤਰ੍ਹਾਂ ਦਾ ਹੁਕਮ ਦਿੰਦਾ ਹੈ। They three conduct the work of the universe just as it pleases the Lord. He is the real director. ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਅਕਾਲ ਪੁਰਖ ਸਭ ਕੁਝ ਵੇਖ ਰਿਹਾ ਹੈ, ਪਰੰਤੂ ਮਾਇਆ ਦੇ ਪ੍ਰਭਾਵ ਕਾਰਨ ਆਪ ਪ੍ਰਭੂ ਕਿਸੇ ਨੂੰ ਵੀ ਨਜ਼ਰ ਨਹੀਂ ਆ ਰਿਹਾ। ਇਹ ਵੱਡੀ ਅਚਰਜ ਦੀ ਗੱਲ ਹੈ। The most amazing thing is that God beholds everyone, but himself remains invisible. ਆਦੇਸ ਤਿਸੈ ਆਦੇਸ, ਨਮਸਕਾਰ ਹੈ ਉਸ ਨੂੰ, ਸਦਾ ਨਮਸਕਾਰ ਹੈ। I salute God again and again. ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਜੋ ਸਭ ਦਾ ਆਰੰਭ ਹੈ, ਨਾ ਰੂਪ ਹੈ, ਨਾ ਰੰਗ ਹੈ, ਨਾ ਆਦਿ ਹੈ, ਨਾ ਅੰਤ ਹੈ, ਸਦਾ ਇੱਕ ਰਸ ਬੇਅੰਤ ਹੈ। You are primal and pure, without beginning, who cannot be destroyed and who remains same in all the ages. ਆਸਣ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਅਕਾਲ ਪੁਰਖ ਦਾ ਆਸਣ ਤੇ ਉਸ ਦੇ ਭੰਡਾਰਿਆਂ ਦਾ ਟਿਕਾਣਾ ਹਰੇਕ ਭਵਨ ਵਿੱਚ ਹੈ। ਜੋ ਕੁਝ ਅਕਾਲ ਪੁਰਖ ਨੇ ਇਹਨਾਂ ਭੰਡਾਰਿਆਂ ਵਿੱਚ ਪਾਇਆ ਹੈ, ਇੱਕੋ ਵਾਰ ਹੀ ਪਾ ਦਿੱਤਾ ਹੈ। As God resides everywhere, so are his bounties and storehouses in all the worlds. Whatever is stored, he had put once for all. ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਰਚਨਹਾਰ ਕਰਤਾ ਆਪਣੀ ਰਚਨਾ ਰਚ ਕੇ ਉਸ ਦੀ ਦੇਖਭਾਲ ਤੇ ਸੰਭਾਲ ਕਰੀ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਪ੍ਰਭੂ ਸੱਚਾ ਹੈ ਤੇ ਉਸ ਦੇ ਕੰਮ ਵੀ ਸੱਚੇ ਹਨ। He always looked after all the creation himself. O Nanak, God himself is the truth, and no doubt true are his deeds, actions and achievements. ਆਦੇਸ ਤਿਸੈ ਆਦੇਸ, ਨਮਸਕਾਰ ਹੈ ਉਸ ਨੂੰ, ਸਦਾ ਨਮਸਕਾਰ ਹੈ। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਜੋ ਸਭ ਦਾ ਆਰੰਭ ਹੈ, ਨਾ ਰੂਪ ਹੈ, ਨਾ ਰੰਗ ਹੈ, ਨਾ ਆਦਿ ਹੈ, ਨਾ ਅੰਤ ਹੈ, ਸਦਾ ਇੱਕ ਰਸ ਬੇਅੰਤ ਹੈ। He is primal and pure, without beginning, who cannot be destroyed and who remains in the same vesture in all the ages.
ਇਕ ਦੂ ਜੀਭ ਭਉ ਲੱਖ ਹੋਹਿ, ਲੱਖ ਹੋਵਹਿ ਲੱਖ ਵੀਸ। ਇੱਕ ਜੀਭ ਤੋਂ ਲੱਖਾਂ ਜੀਭਾਂ ਹੋ ਜਾਣ, ਲੱਖਾਂ ਤੋਂ ਲੱਖਾਂ, ਲੱਖ ਤੋਂ ਵੱਧ ਕੇ 20 ਲੱਖ ਹੋ ਜਾਣ। Instead of one tongue, may I have lakh of tongues, which may increase into 20 lakh of tongues. Lakh lakh ਗੇੜਾ ਆਖੀਐ, ਏਕ ਨਾਮ ਜਗਦੀਸ। ਫਿਰ ਇੱਕ ਇੱਕ ਜੀਭ ਤੋਂ ਲੱਖ ਲੱਖ ਵਾਰੀ ਪ੍ਰਭੂ ਦਾ ਨਾਮ ਲਿਆ ਜਾਵੇ। ਭਾਵ ਪਰਮਾਤਮਾ ਨਾਲ ਇਸ ਤਰ੍ਹਾਂ ਦਾ ਡੂੰਘਾ ਸਨੇਹ ਹੋਣਾ ਚਾਹੀਦਾ ਹੈ। Then each of the tongues, the name of Almighty of the world may be recited for lakhs of times. ਏਤ ਰਾਹ ਪਤ ਪਵੜੀਆ, ਚੜੀਐ ਹੋਇ ਇਕੀਸ। ਇਸ ਰਸਤੇ ਤੇ ਜੋ ਅਕਾਲ ਪੁਰਖ ਨੂੰ ਮਿਲਣ ਵਾਸਤੇ ਪੌੜੀਆਂ ਹਨ, ਉਹਨਾਂ ਉੱਤੇ ਆਪਾ ਗਵਾ ਕੇ ਹੀ ਚੜ੍ਹ ਸਕਦਾ ਹੈ। ਇਸ ਤਰ੍ਹਾਂ ਸ਼ਿਸ਼ ਪ੍ਰਭੂ ਨਾਲ ਇੱਕਮਿਕ ਹੋ ਜਾਂਦਾ ਹੈ। That is a path of stages that leads the step towards Lord's mansion to amalgamate with him. ਸੁਣ ਗੱਲਾਂ ਆਕਾਸ ਕੀ, ਕੀਟਾਂ ਆਈ ਰੀਸ। ਆਕਾਸ਼ੀ ਪਰਮਾਰਥੀ ਗੱਲਾਂ ਸੁਣ ਸੁਣ ਕੇ ਕੀੜਿਆਂ ਕਾਢਿਆਂ, ਭਾਵ ਮਨਮੁਖਾਂ, ਅਗਿਆਨੀਆਂ, ਤੁੱਛ ਬੁੱਧੀ ਵਾਲੇ, ਘਟੀਆ ਬਿਰਤੀ ਦੇ ਨੀਚ ਲੋਕਾਂ ਨੂੰ ਆਪਣੇ ਆਪ ਨੂੰ ਉੱਚਾ ਚੁੱਕਣ ਦੀ ਰੀਸ ਆਈ। ਅਰਥਾਤ ਲੱਖਾਂ ਜੀਭਾਂ ਤੇ ਗਿਣਤੀ ਦੇ ਸਿਮਰਨ ਨਾਲ ਵੀ ਕੁਝ ਨਹੀਂ ਬਣਦਾ। ਆਪਾ ਦੂਰ ਕਰਨ ਤੋਂ ਬਿਨਾਂ। ਇਹ ਗਿਣਤੀਆਂ ਦਾ ਪਾਠ ਇਸ ਤਰ੍ਹਾਂ ਹੈ ਕਿ ਕੀੜੇ ਵੀ ਆਖਣ ਲੱਗੇ, ਅਸੀਂ ਆਕਾਸ਼ ਦੀ ਸੈਰ ਕਰ ਸਕਦੇ ਹਾਂ। Stimulated by the sound of songs of heaven, even the lowly worms, sinners, would desire to compete. Nanak ਨਦਰੀ ਪਾਈਐ, ਕੂੜੀ ਕੂੜੈ ਠੀਸ। ਹੇ ਨਾਨਕ, ਜੇ ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਹੋਵੇ ਤਾਂ ਨੀਵੇਂ ਤੋਂ ਨੀਵੇਂ ਬਿਰਤੀ ਵਾਲਿਆਂ ਮਨੁੱਖਾਂ ਦਾ ਵੀ ਕਲਿਆਣ ਹੋ ਸਕਦਾ ਹੈ ਤੇ ਪ੍ਰਭੂ ਪ੍ਰਾਪਤੀ ਹੋ ਸਕਦੀ ਹੈ। ਨਹੀਂ ਤਾਂ ਝੂਠੇ ਅਤੇ ਗੱਪੀ ਮਨੁੱਖਾਂ ਦੀਆਂ ਤਾਂ ਸ਼ੇਖੀਆਂ ਹੀ ਰਹਿ ਜਾਂਦੀਆਂ ਹਨ ਕਿ ਉਹਨਾਂ ਨੇ ਮੁਕਤੀ ਪ੍ਰਾਪਤ ਕਰ ਲਈ ਹੈ। O Nanak, even a lowly one, inferior, low grade person can attain high position with his grace and kindness. The rest is the irrelevant, empty boast of the fools. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।